ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਠੀਕ ਠਾਕ ਹੋ ਸਾਰੇ? ਚੜ੍ਹਦੀ ਕਲਾ ਚੋਂ? ਤੇ ਅੱਜ ਹੈਗੀ ਆ ਈਦ। ਆ ਦੇਖੋ ਪਿੱਛੇ ਗੱਡੀ ਲੱਗੀ ਆ ਆਪਣੀ, ਆਪਾਂ ਗੱਡੀ ਲਾਈ ਆ ਆਪਣੇ ਨਾਲ ਹੀ ਲੱਗਦੇ ਪਿੰਡ 'ਚ, ਤੇ ਮੁਸਲਮਾਨ ਭਰਾਵਾਂ ਦਾ ਪਿੰਡ ਆ, ਉੱਥੇ ਗੱਡੀ ਲਾਈ ਆ ਆਪਾਂ ਨੇ। ਤੇ ਤੁਹਾਨੂੰ ਦਿਖਾਉਂਦੇ ਆ ਫਿਰ ਅੱਜ ਈਦ ਮੁਬਾਰਕ ਕਰਦੇ ਆ ਅੱਜ। ਆਹ ਖੜੀ ਆ ਆਪਣੀ ਰਾਣੀ ਸੁੰਦਰਾਂ, ਇੱਥੇ ਲਾਤੀ ਲਿਆ ਕੇ ਆਪਾਂ ਨੇ। ਤੇ ਆਹ ਦੇਖੋ ਦੁਕਾਨਾਂ ਲੱਗੀਆਂ। ਆਹ ਲੱਗਾ ਗੋਲ ਗੱਪੇ ਵਾਲਾ, ਆਈਸਕ੍ਰੀਮ ਵਾਲਾ। ਵਾਹ, ਕਿਵੇਂ ਆ? ਠੀਕ ਠਾਕ ਆ? ਕਦੋਂ ਆਇਆ? ਹੁਣੀ ਆਇਆ? ਆਹ ਲੱਗੇ ਨੇ ਮੱਖਣ ਦੇ, ਮੱਖਣ ਪਨੀਰ ਵਾਲੇ ਕੁਲਚੇ ਛੋਲੇ ਸਪੈਸ਼ਲ। ਇੱਕ ਉਹ ਗੱਡੀ ਖੜੀ ਆ ਠੰਡੇ ਵਾਲੀ, ਤੇ ਇੱਕ ਆਹ ਖੜਾ ਆਪਣਾ ਆੜੀ, ਗੱਡੀ ਲਾਈ ਆ ਇਹਦੀ ਆਪਦੀ। ਇੱਕ ਆਹ ਚੱਲ ਰਿਹਾ। ਆਹ ਕੈ ਰੁਪਏ ਦਾ ਗਲਾਸ ਇੱਕ?
ਵੀਡੀਓ ਨਾ ਬਥੇਰਾ
ਬਥੇਰਾ ਕਰ ਲਿਆ, ਸਹੀ ਗੱਲ ਆ। ਆਹ ਖੜਾ ਬਾਪੂ ਸਾਡਾ, ਬਾਪੂ ਲਾਉਂਦਾ ਖੜਾਉਣੇ। ਆਹ ਲੱਗੇ ਨੇ ਬੱਚਿਆਂ ਵਾਲੇ ਖਿਡੌਣੇ ਪੂਰਾ ਐਨ।
ਦੇਖ ਬਾਜ਼ਾਰ।
ਹੋਰ ਠੀਕ ਠਾਕ ਹੋ? ਈਦ ਮੁਬਾਰਕਾਂ ਨਾਲੇ। ਬਹਿ ਗਏ ਆਪਾਂ ਗੱਡੀ 'ਚ ਆਪਣੀ 'ਚ, ਤੇ ਦੇਖਦੇ ਆ ਬੜਾ ਰੰਗਾ ਰੰਗ ਪ੍ਰੋਗਰਾਮ। ਅਜੇ ਤਾਂ ਈਦ ਊਦ ਪੜ੍ਹ ਕੇ ਆਉਣਗੇ, ਫੇਰ ਉਸ ਤੋਂ ਬਾਅਦ ਵਧੀਆ ਐਨ ਰੌਣਕ ਹੋ ਜਾਣੀ ਇੱਥੇ, ਭਰ ਜਾਣਾ ਸਾਰਾ। ਅਜੇ ਈਦ ਪੜ੍ਹਨ ਗਏ ਹੋਏ ਨੇ ਸਾਰੇ, ਤੇ ਈਦ ਪੜ੍ਹ ਪੁੜ੍ਹ ਕੇ ਫੇਰ ਆਉਣਗੇ, ਫੇਰ ਆਪਾਂ ਦੇਖਦੇ ਹਾਂ ਤੇ ਤੁਹਾਨੂੰ ਦਿਖਾਵਾਂਗੇ ਰੌਣਕ ਮੇਲਾ। ਬਾਹਣ ਆਉਣ ਲੱਗ ਜਾਣਗੇ ਹੌਲੀ ਹੌਲੀ, ਤੇ ਅਜੇ ਤਾਂ ਥੋੜ੍ਹੇ ਬੰਦੇ ਆਏ ਨੇ, ਇਹ ਬਾਅਦ ਚ ਭਰ ਜਾਣਾ ਪੂਰਾ। ਬੁੜੀਆਂ ਬੜੀਆਂ ਬਹੁਤ ਆਉਂਦੀਆਂ। ਤੇ ਆਪਾਂ ਤਾਂ ਦੇਖਦੇ ਹਾਂ, ਹੁਣ ਕਰਦੇ ਹਾਂ ਇੰਤਜ਼ਾਰ ਗਾਹਕ ਦਾ। ਐਂ ਤਾਂ ਆਪਣੇ ਕੋਲ ਗਾਹਕ ਆ ਗਏ ਸੀਗੇ, ਦੋ ਚਾਰ ਗਾਹਕ ਤਾਂ ਲੱਗ ਗਏ ਆਪਣੇ ਕੋਲੇ। ਅਜੇ ਆਪਾਂ ਖੜੇ ਨੂੰ ਵੀ ਥੋੜਾ ਟਾਈਮ ਹੀ ਆ, 5-7 ਮਿੰਟ ਹੋਏ ਨੇ ਖੜੇ ਨੂੰ, ਤੇ ਬਸ ਹੁਣ ਚੱਲ ਪੈਣਾ ਕੰਮ। ਨਿੱਕੇ ਨਿੱਕੇ ਬੱਚੇ ਲੱਗੇ ਨੇ ਆਈਸਕ੍ਰੀਮ ਖਾਂਦਾ।
ਓਏ ਆ ਦੇ, ਹੈਲੋ ਕਰ ਦੇ, ਕਰ ਹੈਲੋ ਕਰੋ। ਵੈਰੀ ਗੁੱਡ ਮੁੰਡੇ, ਵੈਰੀ ਗੁੱਡ। ਹੋਰ ਫਿਰ?
ਰੌਣਕ ਫਿਰ ਆਏ ਆ ਜੀ, ਇਹ ਜਿਹੜੀ ਈਦ ਨੂੰ ਵੱਧ ਰੌਣਕ ਇੱਥੇ ਬੁੜੀਆਂ ਵੀ ਆਉਂਦੀਆਂ ਨੇ।
ਹਾਂ, ਇੱਕ ਹੀ ਇੱਕ
ਬੱਕਰਾ ਈਦ ਆ, ਇਹਦੇ ਵਿੱਚ ਹੁਣ ਹਰ ਇੱਕ ਘਰੇ ਆਪਦਾ ਪ੍ਰੋਗਰਾਮ ਮਨਾਉਂਦੇ ਨੇ, ਜਾਣੀ ਕਹਿਣ ਦਾ ਭਾਵ।
ਹਾਂ, ਮੈਨੂੰ ਵੀ ਐਂ ਲੱਗਿਆ ਸੀ, ਮੈਂ ਵੀ ਜਿਹੜਾ ਇਹ ਦੇਖਾਂ ਸੱਪ ਤੇਰਾ।
ਨਾਗ ਨਹੀਂ ਉਹਦਾ ਨਾਗ।
ਦਿਖਾ ਇਹਦਾ ਮੂੰਹ।
ਨਾਗ, ਨਾਗ ਆ ਇਹ ਨਾਗ।
ਉਹ ਵਾਹ ਤੇਰੇ।
ਇਹਦੀ ਆਏ ਉਰੋਂ ਇਹ ਜਦੋਂ ਇਹ ਇਸ ਤਰ੍ਹਾਂ ਇਹਦੀ ਫੋਟੋ
ਜਮਾਂ ਹੀ ਸਾਲਾ ਸੱਪ ਵਰਗਾ ਲੱਗਦਾ ਨਾ, ਅਸਲੀ ਵਰਗਾ ਹੀ ਲੱਗਦਾ ਇਹਦਾ।
ਉਹ ਬਣ ਗਈ। ਹਾਂ, ਇਹ ਤਾਂ ਖਤਮ ਹੋ ਜਾਣੇ ਫਿਰ ਬਾਅਦ ਚੋਂ ਤਾਂ ਫਿਰ ਤੂੰ।
ਬਾਬੇ ਕੀ ਗੱਲ, ਕੰਮ ਘੱਟ ਹੀ ਆ ਕੀ?
ਆਏ ਹਾਂ।
ਕੰਮ ਮਹਾ ਘੱਟ ਹੀ ਆ।
ਬਲਾ ਲੋ ਵੀਡੀਓ ਬਣਾ ਰਹਾ।
ਲੱਗਿਆ ਨਹੀਂ ਕੰਮ ਅੱਜ? ਕੰਮ ਘੱਟ ਘੱਟ ਹੀ ਆ ਨਾ। ਖੜਾ ਆਪਣਾ ਆੜੀ।
ਕਿਹੜਾ ਨਾ ਆਈ ਬਾਦਲ
ਇੱਕ ਹੀ ਕੰਮ ਘੱਟ ਆ ਨਾ,
ਕੰਮ ਘੱਟੇ ਹੁੰਦਾ ਬਕਰੀਦ ਨੂੰ।
ਬਕਰੀਦ ਨੂੰ ਘੱਟ ਹੀ ਹੁੰਦਾ ਆ। ਕਿਵੇਂ ਆ ਤੁਸੀਂ? ਅੱਜ ਲੇਟ ਹੀ ਆਏ ਹੋ। ਗੱਡੀ ਸਵੇਰੇ ਖੜਾ ਗਏ ਸੀ? ਸਵੇਰੇ ਸਾਰੇ ਖੜਾ ਗਏ ਗੱਡੀ।
ਹਾਂ, ਤੜਕੇ ਕਢਾ ਕੇ ਦੇ ਕਢਾ ਕੇ।
ਅੱਜ ਥੋੜੀ ਜਿਹੀ ਰੌਣਕ ਘੱਟ ਆ ਤੇ ਜਿਹੜੀ ਆ ਮਿੱਠੀ ਈਦ ਹੁੰਦੀ ਆ ਇਹਨਾਂ ਦੀ, ਉਹ ਥੋੜੀ ਜ਼ਿਆਦਾ ਭਰਦੀ ਹੁੰਦੀ ਆ। ਇਹ ਹੈਗੀ ਆ ਬਕਰੀਦ, ਤੇ ਜਿਨ੍ਹਾਂ ਦੇ ਘਰੇ ਹੁਣ ਮੰਨ ਲਓ ਵੀ ਉਹ ਆ ਬੱਕਰਾ ਕਰਿਆ ਜਿਨ੍ਹਾਂ ਨੇ, ਇਹ ਬੱਕਰਾ ਕਰਦੇ ਹੁੰਦੇ ਨੇ ਨਾ, ਜਿਨ੍ਹਾਂ ਨੇ ਬੱਕਰਾ ਕਰਿਆ ਉਹ ਉਹਦੇ ਘਰੇ ਨੇ, ਫਿਰ ਇੱਥੇ ਕੋਈ ਆ ਨਹੀਂ ਰਿਹਾ। ਇਸ ਕਰਕੇ ਅੱਜ ਬਹੁਤ ਘੱਟ ਹੈ ਨਹੀਂ ਗਾ, ਇੰਨਾ ਰੌਣਕ ਹੈ ਨਹੀਂ ਗੀ, ਬਹੁਤ ਘੱਟ ਆ ਜੀ। ਤੇ ਚਲੋ ਕੋਈ ਗੱਲ ਨਹੀਂ, ਮਿਲਦੇ ਆਪਾਂ ਅਗਲੇ ਬਲੌਗ ਦੇ ਵਿੱਚ, ਕਿਤੇ ਹੋਰ ਮਿਲਾਂਗੇ ਆਪਾਂ। ਠੀਕ ਆ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।